ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮਾਹਣਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਿਸ਼ਾਨ ਵੀਰ ਦੇ ਘਰ ਆਏ ਆ ਦੋਸਤੋ। ਤਕਰੀਬਨ ਇਸ ਘਰੋਂ ਆਪਾਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਜ਼ਿਆਦਾਤਰ ਵਹਿੜਾ ਗਾਵਾਂ ਇਸ ਕਿੱਲੇ ਤੇ, ਇਸ ਫਾਰਮ ਤੇ ਆਉਂਦੀਆਂ ਨੇ। ਅੱਜ ਚਾਰ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਤੇ ਇੱਕ ਗੱਬਣ। ਬਾਕੀ ਨਸਲ ਬਰੀਡ ਦੇ ਵਿੱਚ ਤੁਸੀਂ ਆਪ ਜਾਂਚ ਪਰਖ ਕਰ ਲਿਓ ਬਥੇਰੇ, ਠੀਕ ਹੈ ਜੀ। ਸਾਰੇ ਭਰਾ ਆਪਣੇ ਖਿਡਾਰੀ ਵੀਰ ਆ, ਕ੍ਰੋਸ ਅੰਗ ਦੇ ਵਿੱਚ ਵਹਿੜਾਂ ਹੋਣਗੀਆਂ। ਬਾਕੀ ਇੱਕ ਬਹੁਤ ਸੋਹਣੀ ਵੱਛੀ ਤੁਹਾਨੂੰ ਦਿਖਾਵਾਂਗੇ ਪੈਂਟ ਦੇ ਵਿੱਚ, ਗੱਬਣ ਤਿਆਰੀ ਤੇ, ਚੰਗੀ ਨਸਲ ਜਾਤ ਵਿੱਚ ਆ, ਠੀਕ ਆ ਜੀ, ਵਾਈਟ ਰੰਗ ਦੇ ਵਿੱਚ। ਇਹ ਟੋਟਲ ਚਾਰ ਵਹਿੜਾਂ ਨੇ, ਠੀਕ ਆ ਜੀ। ਤੇ ਚੌਂ ਵਹਿੜਾਂ ਦੀ ਡਿਟੇਲ ਆਪਾਂ ਨਿਸ਼ਾਨ ਵੀਰ ਤੋਂ ਲੈ ਲਾਂਗੇ। ਬਾਕੀ ਕਿਤੇ ਨਾ ਕਿਤੇ ਇੱਕ ਦੋ ਜਿਹੜੇ ਨਗ ਵਿੱਚ ਜਰਸੀ ਦੇ ਵਿੱਚ ਕ੍ਰੋਸ ਹੋਣਗੇ, ਠੀਕ ਆ। ਇੱਕ ਬਿਲਕੁਲ ਸੱਜਰ ਤਾਜੀ ਸੂਈ ਆ ਵਹਿੜ, ਤੁਸੀਂ ਸਾਹਮਣੇ ਦੇਖ ਲਓਗੇ। ਤੇ ਤਕਰੀਬਨ ਭਿੱਖੀਵਿੰਡ ਤੋਂ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਮਾਹਣਾ, ਮਾਹਣਾ ਮੱਲੀਆਂ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ ਸਤਾਰਾਂ ਮਾਰਚ, ਸਮਾਂ ਕੋਈ ਸ਼ਾਮ ਦੇ ਸਾਢੇ ਚਾਰ ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਪੂਰੀ ਡਿਟੇਲ। ਸਭ ਤੋਂ ਪਹਿਲਾਂ ਨਿਸ਼ਾਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰੇ ਠੀਕ ਠਾਕ ਹੈ?
ਵਧੀਆ, ਕਿਰਪਾ, ਤੁਸੀਂ ਸੁਣਾਓ ਜੀ।
ਬੜੇ ਵਧੀਆ ਨਿਸ਼ਾਨ ਵੀਰੇ। ਚਾਰ ਵਹਿੜਾਂ ਨਿਸ਼ਾਨ ਅੱਜ ਵਿਕਾਊ ਆ?
ਹਾਂਜੀ ਸੰਧੂ ਸਾਹਿਬ, ਚਾਰ ਜੀ, ਤਿੰਨ ਸੂਈਆਂ ਸਵਾਈਆਂ ਤੇ ਇੱਕ ਗੱਭਣ ਤਿਆਰੀ ਤੇ ਆ, ਕੋਈ ਇੱਕ ਪੰਜ ਸੱਤ ਦਿਨ, ਪੰਜ ਕੁ ਦਿਨ ਖੜਦੀ ਹੈ ਜੀ।
ਠੀਕ ਆ, ਠੀਕ ਆ। ਅੱਛਾ ਨਿਸ਼ਾਨ, ਜਿਹੜੀਆਂ ਸੂਈਆਂ ਆਪਣੇ ਕੋਲ ਤੇ ਇੱਕ ਤਾਂ ਅੱਜ ਹੀ ਸੂਈ ਆ।
ਹਾਂਜੀ ਸੰਧੂ ਸਾਹਿਬ, ਇਹਨੂੰ ਹੋ ਗਿਆ ਵੀ ਘੰਟਾ ਡੇਢ ਘੰਟਾ ਸੂਈ ਨੂੰ ਜੀ, ਹਲੇ ਜੇਰ ਜੂਰ ਪਾਉਣ ਵਾਲੀ ਆ।
ਠੀਕ ਠੀਕ ਹੈ ਵੀਰੇ।
ਤੇ ਮਗਰੇ ਦੇ ਬੱਚਾ ਦੇ ਮੂੰਹ ਚਾਰ ਦੰਦ ਆ ਜੀ ਇਹ ਆਪ।
ਚੌਗੀ ਆ ਮੂੰਹੋਂ।
ਹਾਂਜੀ
ਠੀਕ ਆ ਜੀ। ਤੇ ਤਕਰੀਬਨ ਹਜੇ ਕੋਈ ਘੰਟਾ ਡੇਢ ਕੀ ਹੋਇਆ ਸਾਰਾ?
ਹਾਂਜੀ ਹਾਂਜੀ ਘੰਟਾ ਡੇਢ ਘੰਟਾ ਲਾਓ ਜੀ।
ਠੀਕ ਆ, ਥੋੜਾ ਬਹੁਤਾ ਧਾਰਾ ਧੂਰਾ ਮਾਰ ਕੇ
ਹਾਂਜੀ ਹਾਂਜੀ ਧਾਰਾਂ ਮਾਰੀਆਂ ਸੰਧੂ ਸਾਹਿਬ, ਵੱਛੀ ਨੂੰ ਪਿਆ, ਵੱਛੇ ਨੂੰ ਪਿਆ ਤੇ
ਆ।
ਕੋਈ ਚਾਰ ਕਿੱਲੋ ਲੱਗ ਬਣੇ ਚੋਇਆ ਜੀ, ਚਾਰ ਕਿੱਲੋ ਲੱਗ ਬਣੇ ਚੋਇਆ, ਬੈਠਾ ਨਹੀਂ ਗਾਂ ਤੋਂ ਜਾਂਦਾ ਸੰਧੂ ਸਾਹਿਬ।
ਕੋਈ ਆਪ ਚੋਇਆ। ਹਾਂਜੀ
ਠੀਕ ਆ, ਠੀਕ ਆ। ਵੀ ਚੱਡੇ ਚੋਟੇ ਦੀ ਬੜੀ ਖਬਰਦਾਰ ਆ।
ਹਾਂਜੀ ਖੋਲ ਮੰਨੇ ਵੀਰ।
ਲੈ ਮੰਨੇ ਬਾਈ ਖੋਲੀ ਮਾੜਾ ਜਿਹਾ। ਲਓ ਵੀ ਇਹ ਕ੍ਰੋਸ ਅੰਗ ਦੇ ਵਿੱਚ ਵੈੜ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਕੋਈ ਜਰਸੀ ਦੇ ਵਿੱਚ ਕੋਈ ਮੇਰਾ ਭਰਾ ਸਾਹੀਵਾਲ ਦਾ ਕ੍ਰੋਸ ਮੰਨ ਲਵੇ। ਵੱਛੀ ਬਹੁਤ ਪਿਆਰੀ ਹੈ, ਪਹਿਲਾ ਸੂਆ ਪਲੂਣੀਆਂ ਨਿਸ਼ਾਨ।
ਹਾਂਜੀ ਹਾਂਜੀ ਸੰਧੂ ਸਾਹਿਬ, ਪਲੂਨ ਜੀ, ਵੇਖੋ ਥਣ ਥੁਣ ਤੇ ਪੂਰਾ ਲੱਗਾ ਇਹਨੂੰ।
ਆਹ ਦੇਖੋ ਜੀ। ਲਓ ਵੀ ਰੋਬ ਰਾਬ ਕਰੋ। ਵੈਸੇ ਥੋੜਾ ਜਿਹਾ ਨਾ ਦੋਸਤੋ ਪਸ਼ੂ ਇੱਕ ਵਾਰ ਸੂਸ ਸਵਾ ਦੇ ਵਿੱਚ ਆਇਆ, ਉਹਦੇ ਕਰਕੇ ਮੇਰਾ ਭਰਾ ਤੁਸੀਂ ਜੱਜਮੈਂਟ ਕਰ ਲਿਓ, ਹਜੇ ਜੇਰ ਜੂਰ ਪੈਣੀ ਬਾਕੀ ਆ।
ਇੱਕ ਸੰਧੂ ਸਾਹਿਬ ਥੋੜੀ ਨਾ ਫਾਰਮ ਵਾਲੀ ਵੱਛੀ ਤੇ ਝੱਬੂ ਤੋਂ ਵੀ ਔਲ ਜੀ ਕਰਦੀ ਆ।
ਠੀਕ ਆ,
ਹਾਂਜੀ ਹਾਂਜੀ ਲੈ ਆ ਮੰਨੇ ਵੀਰ ਬੈਕ ਐਨ।
ਆਹ ਕਰੋ ਚੈੱਕ, ਠੀਕ ਆ ਜੀ। ਬਾਕੀ ਥਣ ਗੁੱਲ ਵੇਖੋ, ਆਹ
ਸੰਧੂ ਸਾਹਿਬ ਉਹ ਪਹਿਲਣ ਵੱਛੀ ਤੋਂ ਕਰਦੇ ਔਲ ਕਰਦੀ ਭੁੜਕਦੀ ਆ, ਵੇਖੋ ਜੀ ਮਹਾਰਾਜ।
ਆਹ ਵੇਖੋ ਜੀ,
ਲਓ ਜੀ ਸੀਲੀਆਂ ਸੰਧੂ ਸਾਹਿਬ, ਕੋਈ ਔਲ ਨਹੀਂ, ਕੋਈ ਗੱਲ ਨਹੀਂ,
ਸੀਲੀਆਂ ਬੜੀਆਂ ਸੰਧੂ ਸਾਹਿਬ ਵਿੱਚ।
ਆਹ ਲਓ ਜੀ, ਠੀਕ ਆ ਜੀ।
ਬਾਤ ਨਹੀਂ।
ਚੱਲ ਲੈ ਆ ਮੰਨੇ ਵੀਰ।
ਸੋ ਮੁੱਠੀ ਮੁੱਠੀ ਥਣ ਆ ਤੇ ਥੋੜਾ ਜਿਹਾ ਕਿਤੇ ਨਾ ਕਿਤੇ ਚਲੋ ਐਨੀਮਲ ਪੀੜਾਂ ਪੂੜਾਂ ਦੇ ਵਿੱਚ ਆ, ਠੀਕ ਆ ਜੀ, ਕਿਉਂਕਿ
ਹਾਂਜੀ, ਮੁੱਠੀ ਵਾਲਾ ਖਾਣਾ
ਹਾਂਜੀ ਹਾਂਜੀ ਬੱਚੇ ਦਾ ਵੀ ਕਰਦੀ ਨਾ ਸੰਧੂ ਸਾਹਿਬ, ਹੁਣ ਇਹ ਫਿਰ ਸੂਈ ਤਾਜੀ ਹਲੇ।
ਹਜੇ ਘੰਟਾ ਡੇਢ ਹੀ ਹੋਇਆ ਇਹਨੂੰ ਸੂਈ ਨੂੰ। ਸੋ ਵੱਛੀ ਪਹਿਲਾ ਸੂਆ, ਬਾਕੀ ਥੱਲਿਓਂ ਵੇਖੋ ਪੂਰੇ ਚਾਰ ਜੰਦ ਲੱਗੇ ਪਏ ਆ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਚੱਡੇ ਲੇਵੇ ਦੀ ਬਹੁਤ ਜ਼ਿਆਦਾ ਖਬਰਦਾਰ ਆ।
ਸੰਧੂ ਸਾਹਿਬ ਜ਼ਿਆਦਾ ਨਹੀਂ ਆਂਦੇ, ਉਹ ਪਹਿਲੇ ਸੂਏ ਹੀ ਇਹ ਕਰਮਾਂ ਵਾਲੀ ਦੁੱਧ ਵੀਹ ਕਿਲੋ ਨੂੰ ਪਾਰ ਕਰੂਗੀ।
ਹਾਂ, ਚਬਾਉਣਾ ਚਾਹੀਦਾ ਨਿਸ਼ਾਨ, ਜਿੱਡਾ ਵਜਨ ਲੋਡ ਆ, ਠੀਕ ਆ।
ਹਾਂਜੀ ਹਾਂਜੀ ਜਿੰਨਾ ਲੇਵਾ ਲੱਗਾ, ਬਾਕੀ ਸੀਲੀਆਂ ਬੜੀਆਂ ਜੀ।
ਬਾਕੀ ਹਾਂਜੀ
ਹਾਂਜੀ ਹਾਂਜੀ
ਲਓ ਵੀ ਥੋੜੀ ਜਿਹੀ ਭਲੂਣ ਭਲਾਣ ਨਜ਼ਰ ਆਊਗੀ, ਠੀਕ ਆ ਜੀ। ਹਜੇ ਸੂ ਸਵਾ ਕੇ ਪਸ਼ੂ ਸਿੱਧਾ ਸੁੱਧਾ ਹੁੰਦਾ ਵੀ ਦੋ ਚਾਰ ਦਿਨ ਐਵੇਂ ਲੱਗ ਜਾਂਦੇ ਆ। ਤੇ ਵੱਛੀ ਜੇਰ ਜੂਰ ਪਾ ਦੂਗੀ। ਤੇ ਨਿਸ਼ਾਨ ਇੱਕ ਵੱਖਰੇ ਤੌਰ ਤੇ ਵੀਰ ਵੀਡੀਓ ਕਲਿੱਪ ਵੀ ਬਣਾ ਕੇ ਰੱਖ ਲੈ, ਕਿਸੇ ਭਰਾ ਨੇ ਚਲੋ ਸੌਦਾ ਕਰਨਾ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ, ਜੇਰ ਜੂਰ ਦੀ ਆਪਾਂ ਕਲਿੱਪ ਬਣਾ ਲਾਂਗੇ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ
ਇਹਦਾ ਨਿਸ਼ਾਨ ਮੁੱਲ ਕੀ ਰਹੂਗਾ ਵੱਛੀ ਦਾ?
ਸੰਧੂ ਸਾਹਿਬ ਮੁੱਲ ਇਹਦਾ ਭਾਵੇਂ ਲੱਖ ਕਰ ਦਈਏ, ਪਰ ਆਪਾਂ ਅੱਸੀ ਹਜ਼ਾਰ ਮੁੱਲ ਕਰਦੇ ਆ।
ਹਾਂ,
ਚਾਰ ਦੰਦ ਮੂੰਹ ਆ ਜੀ।
ਚੌਗੀ ਆ।
ਹਾਂਜੀ ਪਿਓਰ ਚਾਰ ਦੰਦ ਆ ਮੂੰਹ।
ਠੀਕ ਆ, ਅੱਸੀ ਹਜ਼ਾਰ
ਹਾਂਜੀ ਅੱਸੀ ਹਜ਼ਾਰ ਮੁੱਲ ਕਰਦੇ ਆ, ਦੋ ਹਜ਼ਾਰ ਛੱਡ ਦਾਂਗੇ, ਅਠੱਤਰ ਹਜ਼ਾਰ ਦੀ ਬੈਠ।
ਅਠੱਤਰ ਦੀ।
ਹਾਂਜੀ ਹਾਂਜੀ
ਠੀਕ ਆ। ਲਓ ਵੀ ਇਹ ਅਠੱਤਰ ਦੀ ਮਿਲ ਜੂਗੀ, ਠੀਕ ਆ। ਇਧਰੋਂ ਤੁਹਾਨੂੰ ਇੱਕ ਵਾਰੀ ਆਪਾਂ ਦਿਖਾ ਦਈਏ, ਆਹ ਕਰੋ ਚੈੱਕ।
ਸੋ ਅਠੱਤਰ ਹਜ਼ਾਰ ਦੀ ਵੱਛੀ ਮਿਲ ਜੂਗੀ। ਬਾਕੀ ਥਣ ਥੁਣ ਤੁਸੀਂ ਵੇਖੋ, ਠੀਕ ਆ ਜੀ, ਕਿਹੜਾ ਲੱਗਾ ਕਰਮ ਵਾਲੀ ਨੂੰ। ਸੂਆ ਜੇ ਪਹਿਲਾ ਸੂਈ ਆ, ਥਣ ਵੇਖੋ ਕਰਮ ਵਾਲੀ ਨੇ ਕਿੱਡਾ ਪੁੱਟਿਆ, ਠੀਕ ਆ ਜੀ। ਤੇ ਚੌਵਾਂ ਥਣਾਂ ਦਾ ਗੈਪ, ਸਪੇਸ ਵੰਡ ਬੜੀ ਚੰਗੀ ਆ। ਤੇ ਬਾਕੀ ਸਿੱਧੀ ਸੁੱਧੀ ਹੋ ਗਈ ਕਰਮ ਵਾਲੀ, ਦੁੱਧ ਚੰਗਾ ਚਵਾ ਜੂਗੀ। ਪਹਿਲੇ ਸੂਬੇ ਦੇ ਵਿੱਚ ਵੱਛੀ ਤੋਂ ਚੰਗੀ ਉਮੀਦ ਆਪਾਂ ਕਰ ਸਕਦੇ ਹਾਂ, ਜਿੱਡੀ ਭਲੀ ਪਲੀਤੀ ਆ।
ਹਾਂਜੀ, ਵੀਹ ਤੋਂ ਪਾਰ ਹੀ ਚਵਾਊਗੀ ਕਰਮ ਵਾਲੀ ਜੀ। ਬਾਕੀ ਚੰਗੀ ਸੇਵਾ ਵਾਲੇ ਘਰੇ ਜਾਵੇ ਤੇ ਜ਼ਿਆਦਾ ਹੀ ਚਵਾ ਸਕਦੀ ਹੈ ਵੀਰ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਠੀਕ ਆ।
ਹਾਂਜੀ,
ਲਓ ਵੀ ਅੱਗੇ ਨੈਕਸਟ ਨਿਸ਼ਾਨ ਆਪਣੇ ਕੋਲ ਜਿਹੜੀ ਇੱਧਰ ਆਹ ਵੈੜ ਵਾਈਟ ਰੰਗ ਦੇ ਵਿੱਚ ਆ ਗਈ ਆ, ਵਾਈਟ ਤੇ ਬਲੈਕ ਡੱਬ ਆ ਗਿਆ ਵੈੜ ਦੇ ਵਿੱਚ।
ਐਂ ਕਰ। ਹਾਂਜੀ ਹਾਂਜੀ ਵੀਰ ਜੀ,
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਨਿਸ਼ਾਨ?
ਇਹਨੂੰ ਸੰਧੂ ਸਾਹਿਬ ਹੋ ਗਏ ਨੇ ਕੋਈ ਸੱਤ ਅੱਠ ਦਿਨ ਆ, ਮਗਰ ਬੱਚਾ ਹੀ ਆ ਬੱਚਾ ਇਹਦਾ।
ਠੀਕ ਹੈ ਜੀ।
ਹਾਂਜੀ, ਤੇ ਇਹ ਥੱਲੇ ਚੌਦਾਂ ਕਿਲੋ ਦੁੱਧ ਰੈਡੀ ਆ ਜਿਹੜਾ।
ਲਓ ਵੀ
ਦੁੱਧ ਮੰਨ ਲਏ ਕੋਈ ਬੋਲਾ ਮੰਨ ਲਏ, ਸੱਤ ਕੁ ਦਿਨ ਹੋ ਗਏ ਅੱਠ ਨੂੰ।
ਠੀਕ ਹੈ, ਚੌਦਾਂ ਕਿਲੋ ਆ। ਚਲੋ ਬੋਲੇ ਚੋਂ ਬਾਹਰ ਹੀ ਆ, ਆ ਦੁੱਧ ਹੀ ਮੰਨ ਕੇ ਕੋਈ ਕਰੇ ਸੌਦਾ।
ਤੇ ਬਾਕੀ ਸੀਲੀਆਂ ਉਹਦੀਆਂ ਬੜੀਆਂ। ਹਾਂਜੀ ਹਾਂਜੀ ਹਾਂਜੀ, ਤੇ ਛੇ ਦੰਦ ਵੀ ਮੂੰਹ ਜੇ।
ਚੌਦਾਂ ਕਿਲੋ ਜਿਹੜਾ ਨਾ ਨੈਟ,
ਤੇ ਦੂਜੇ ਸੂਏ ਸੂਣੀ ਆ, ਪਹਿਲੇ ਸੂਏ ਨੇ ਕਰਮ ਵਾਲੀਆਂ ਸਤਾਰਾਂ ਅਠਾਰਾਂ ਕਿਲੋ ਦੁੱਧ ਭਰਾਇਆ ਜੀ।
ਠੀਕ ਆ। ਹਾਂ, ਦੂਜਾ ਸੂਈ ਹੈ ਨਾ ਇਸ ਵਾਰ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਦੂਜੇ ਸੂਏ ਸੂਈ ਹੈ ਜੀ।
ਲਓ ਵੀ ਇੱਕ ਵਾਰ ਖੋਲਣ ਤੋਂ ਪਹਿਲਾਂ ਆਪਾਂ ਇੱਕ ਵਾਰ ਤੁਹਾਨੂੰ ਥਣ ਥਣ ਵਿਖਾ ਦਈਏ ਚੰਗੀ ਤਸੱਲੀ ਦੇ ਨਾਲ।
ਖੋਲ ਮਨੇ
ਆਹ ਦੇਖੋ ਜੀ, ਸੋ ਚਾਰੇ ਥਣ ਆਹ ਕਰੋ ਚੈੱਕ, ਠੀਕ ਆ ਜੀ। ਸੋ ਚੌਦਾਂ ਕਿਲੋ ਇਸ ਵਕਤ ਦੁੱਧ ਬੋਲੇ ਚੋਂ ਬਾਹਰ ਆ ਗਈ ਆ, ਦੁੱਧ ਇਸ ਵਕਤ ਚੌਦਾਂ ਕਿਲੋ ਆ, ਠੀਕ ਆ ਜੀ। ਮਗਰ ਇਹਦੇ ਬੱਚਾ ਮੇਲ ਕਾਫ, ਅੱਠਾਂ ਸੱਤਾਂ ਅੱਠਾਂ ਸੱਤਾਂ ਦਿਨਾਂ ਦੀ ਇਹ ਸੂਈ ਆ। ਹਾਈਟ ਦੀ ਗੱਲ ਕਰ ਲਈਏ ਦੋਸਤੋ ਤੇ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਕਹਿ ਸਕਦੇ ਆਪਾਂ, ਠੀਕ ਆ ਜੀ। ਰੰਗ ਡੱਬੀ ਵੈੜ ਆ, ਵਾਈਟ ਦੇ ਵਿੱਚ ਬਲੈਕ ਡੱਬ। ਸੋ ਬੂਥੀ ਬਾਥੀ ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਆ। ਆਹ ਦੇਖੋ,
ਜਿੰਨੀ ਵੀ ਹੈਗੀ ਸੰਧੂ ਸਾਹਿਬ ਸਾਫ ਸੁਥਰੀ ਹੈ ਜੀ, ਕੋਈ ਟਾਈਮ ਟੂਮ ਨਹੀਂ ਲੱਗਾ।
ਹਾਂਜੀ ਹਾਂਜੀ,
ਅੱਜ ਆਪਣਾ ਤੁਹਾਨੂੰ ਪਤਾ ਵੀਡੀਓ ਰਾਬਤਾ ਥੋੜਾ ਲੇਟ ਹੋਇਆ ਸੀ।
ਆਹ ਆਹ ਕਰੋ ਚੈੱਕ, ਠੀਕ ਆ ਜੀ।
ਹਾਂਜੀ ਹਾਂਜੀ,
ਸੋ ਪਾੜੀ ਵਾਲਾ ਚੱਡਾ
ਫਾੜੀ ਵਾਲਾ ਚੱਡਾ ਲੱਗਾ, ਬਾਕੀ ਥਣ ਪੂਰਾ ਮੁੱਠੀ ਚਵਾਈ ਵਾਲਾ ਜੀ।
ਕਰਮਾਨੀਆਂ ਵਸੀਲੀਆਂ ਬੜੀਆਂ, ਕਿਤੇ ਭੁੜਕਣ ਦਾ ਤੇ ਪਤਾ ਨਹੀਂ ਕਰਨਾ, ਵੇਖਦਾ ਚੋਈ ਆ ਉਹ ਗੱਲ ਹੀ ਨਹੀਂ ਇੱਕ ਤਾਂ।
ਆ, ਹਾਂ ਉਹ ਵੀ ਹੈ ਸੀਲ ਸਲਾਗਾ ਕਰਮਾਂ ਦੀ, ਠੀਕ ਆ ਜੀ। ਆਹ ਦੇਖੋ, ਸੋ ਆਹ ਕੁਛ ਲੱਭਦਾ ਬਹੁਤ ਘੱਟ ਆ, ਠੀਕ ਆ ਜੀ।
ਲੈ
ਕਈ ਵਾਰ ਪਸ਼ੂ ਲੱਤ ਛੜ ਮਾਰੇ ਤੇ ਉਹਦਾ ਕੀ ਲੈਣਾ, ਭਾਵੇਂ ਦੁੱਧ ਪੱਚੀ ਕਿਲੋ ਹੋਵੇ, ਤੇ ਜਿਹੜਾ ਧੀਰਾ ਪਸ਼ੂ ਆ ਕਿਲੋ ਦੁੱਧ ਘੱਟ ਚੋਲਾਂਗੇ, ਪਰ ਪਸ਼ੂ ਚੰਗਾ ਧੀਰਾ।
ਹੱਥ ਵੀ ਚਲੋ ਸੰਧੂ ਸਾਹਿਬ ਠੰਡਾ।
ਬਿਨਾਂ ਵੰਗੇ ਦੇ ਚਵਾਈ ਹੈ ਜੀ।
ਹਾਂ ਹਾਂ, ਬਾਕੀ ਨਿਸ਼ਾਨ ਕਿਸੇ ਰਕਮ ਦਾ ਜਿੰਨੇ ਪਸ਼ੂ ਆਪਣੇ ਕੋਲ ਸੋਇਆ ਭੂਰ ਛੱਟੇ ਤੋਂ ਰਹਿਤ।
ਨਹੀਂ ਨਹੀਂ ਸੰਧੂ ਸਾਹਿਬ ਕੋਈ ਨਹੀਂ, ਆਪਾਂ ਧਾਰਾ ਮਾਰ ਕੇ ਵਿਖਾਵਾਂਗੇ ਬਕਾਇਦਾ ਵੀਡੀਓ ਦੇ ਵਿੱਚ ਜੀ।
ਹਾਂ
ਹਾਂਜੀ
ਲੈ ਵੀ ਕਰੋ ਚੈੱਕ, ਠੀਕ ਆ ਜੀ। ਸੋ ਚੌਦਾਂ ਕਿਲੋ ਤੇ ਇਸ ਵਕਤ ਚੱਲਣ ਡਈ ਆ। ਆਹ ਬੱਚਾ ਤੁਹਾਨੂੰ ਦਿਖਾ ਦਈਏ, ਆਹ ਬੱਚਾ ਜਿਹਦੇ ਮਗਰ ਮੇਲ ਕਾਫ, ਠੀਕ ਆ। ਨਿਸ਼ਾਨ ਕੀ ਮੁੱਲ ਕਰਦਾ ਇਹਦਾ, ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ ਇਹਦਾ ਮੁੱਲ ਛਪੰਜਾ ਹਜ਼ਾਰ, ਇੱਕ ਹਜ਼ਾਰ ਛੋੜ ਪਚਵੰਜਾ ਹਜ਼ਾਰ ਦੇ ਦਾਂਗੇ।
ਆਹ ਵੀ ਹਾਂ ਨਾ ਜਿਹੜੀ ਪਚਵੰਜਾ।
ਹਾਂਜੀ, ਕੋਈ ਨਹੀਂ, ਬਾਕੀ ਮੌਕੇ ਛੋੜ ਛੱਪੇ ਖੁੱਲੇ ਕਰਾਂਗੇ।
ਚਲੋ ਬਾਕੀ ਕੋਈ ਸੱਜਣ ਨੇੜੇ ਲੱਗਦਾ ਤੇ ਵੇਖ ਲਿਆ ਜੇ ਮੌਕੇ ਤੇ ਜਿੰਨੀ ਗੁੰਜਾਇਸ਼ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਮੌਕੇ ਖੁੱਲੇ ਖੁੱਲੇ ਕਰਾਂਗੇ ਛੋੜ ਛੱਪੇ ਜੀ ਸੰਧੂ ਸਾਹਿਬ।
ਚਲੋ ਵੀ ਪਚਵੰਜਾ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋਊਗਾ, ਠੀਕ ਆ ਜੀ। ਬਾਕੀ ਉੱਪਰੋਂ ਜਿੰਨੀ ਵੀ ਤੁਸੀਂ ਵੇਖੋਗੇ ਚਮਕ ਦਮਕ ਪੂਰੀ ਆ ਵੈੜ ਦੀ, ਰੰਗ ਬਾਜ ਆ ਕਰਮ ਵਾਲੀ, ਠੀਕ ਆ ਜੀ, ਸੋਹਣਾ ਰੰਗ ਪ੍ਰਿੰਟ ਆ।
ਇਹਨੂੰ ਉੱਥੇ ਬੰਦ ਕਰ, ਇਹਨੂੰ ਉੱਥੇ ਬੰਦ ਕਰ, ਖੁੱਲੀ ਹੋ ਜੀ।
ਸੋ ਬਾਕੀ ਪਸੰਦ ਆਊਗੀ ਭਰਾਵਾਂ ਨੂੰ। ਪਚਵੰਜਾ ਹਜ਼ਾਰ, ਪੰਦਰਾਂ ਚੌਦਾਂ ਚੌਦਾਂ ਕਿਲੋ ਦੁੱਧ ਇਸ ਵਕਤ ਰੈਡੀ।
ਇੱਧਰ ਇੱਕ ਸਾਹੀਵਾਲ ਦਾ ਤੋਹਫਾ ਤੁਹਾਨੂੰ ਦਿਖਾਉਣੇ ਆ। ਹੈ ਬੜੀ ਠੰਡੀ ਧੀਰੀ ਆ, ਬਾਕੀ ਨਿਸ਼ਾਨ ਆਪਾਂ ਨੂੰ ਆਪ ਦੱਸੂਗਾ, ਤਸੱਲੀ ਕਰ ਕਰ ਕਰਾ ਕੇ ਵੀਰ।
ਸੰਧੂ ਸਾਹਿਬ, ਇਹ ਵੱਛੀ ਆਈ ਇਹਦੇ ਪਿੱਛੇ, ਸੂਈ ਨੂੰ ਕੋਈ ਚਾਰ ਪੰਜ ਦਿਨ ਹੋ ਗਏ।
ਠੀਕ ਆ ਜੀ।
ਬਾਕੀ ਬੱਚਾ ਚੜਦੀ ਚੁੜਦੀ ਬੜਾ, ਨਾੜੂ ਜੇ ਤੁਹਾਨੂੰ ਪਤਾ ਸਾਹੀਵਾਲ ਕਰਦੀਆਂ, ਨਾੜੂ ਇਹ ਖਾ ਵੱਛੀ ਪਿੱਛੇ ਇਹਦੇ।
ਅੱਛਾ ਜੀ। ਹਾਂ, ਮਗਰ ਵੱਛੀ ਆ ਨਾ। ਹਾਂ,
ਹਾਂਜੀ, ਤੇ ਬਾਕੀ ਇਹਦੇ ਥੱਲੇ ਜਿਹੜਾ ਦੁੱਧ ਆ ਉਹ ਚੌਦਾਂ ਪੰਦਰਾਂ ਕਿਲੋ ਬੌਲਾ ਲਾ ਕੇ ਚਲੋ ਤੁਸੀਂ।
ਪੰਜਾਂ ਚੌਂ ਦਿਨਾਂ ਦੀ ਸੂਈ ਥੱਲੇ।
ਹਾਂ, ਪੰਜਾਂ ਦਿਨਾਂ ਦੀ ਸੂਈ ਆ ਤੇ ਪੰਦਰਾਂ ਕਿਲੋ ਬੌਲਾ ਇਹਦੇ ਥੱਲੇ ਪੱਕਾ ਆ ਜੀ।
ਹਾਂ, ਠੀਕ ਹੈ ਵੀਰੇ।
ਹਾਂਜੀ, ਚਲੋ ਆਪਾਂ ਜ਼ਿਆਦਾ ਨਹੀਂ ਆਂਦੇ, ਪਹਿਲੇ ਸੂਏ ਸੂਈ ਆ ਵੱਛੀ ਤੇ ਵੰਗਾ ਪਾ ਲਈਏ ਤੇ ਹਿਲਦੀ ਵੀ ਨਹੀਂ ਆ।
ਹੂੰ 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 ਹੂੰ
ਆਪਾਂ ਧਾਰਾ ਮਾਰ ਕੇ ਵਿਖਾਵਾਂ ਵੀਰ ਕਿਸੇ ਨੂੰ, ਵੀਡੀਓ ਦੇ ਵਿੱਚ ਵੀ ਸਾਰਾ ਪਤਾ ਲੱਗ ਜੂਗਾ।
ਠੀਕ ਹੈ ਵੀਰੇ।
ਹਾਂਜੀ,
ਲਓ ਵੀ ਕੱਦ ਕੁੱਦ ਪੂਰਾ ਉੱਚਾ, ਵੱਡੇ ਕੱਦ ਵਿੱਚ ਆ। ਲੰਬੀ ਲੰਬੀ ਤੁਸੀਂ ਕਰੋ ਚੈੱਕ, ਲੰਬਾਈ ਬਹੁਤ।
ਖੋਲ ਮੰਨੇ ਵੀਰ,
ਅੱਜ ਪੰਜਾਂ ਚੌਂ ਪੰਜਾਂ ਦਿਨਾਂ ਦੀ ਸੂਈ ਹੈ ਤੇ ਕਿੰਨਾ ਦੱਸਿਆ ਬੋਲਾ?
ਮੰਨੇ ਵੀਰ, ਇਹਦੇ ਪੰਦਰਾਂ ਕਿਲੋ ਬੋਲਾ ਜੀ ਇਹ ਥੱਲੇ।
ਪੰਦਰਾਂ ਕਿਲੋ ਬੋਲਾ, ਠੀਕ ਹੈ ਜੀ।
ਹਾਂਜੀ,
ਸੋ ਪੰਦਰਾਂ ਕਿਲੋ ਬੋਲਾ ਤੇ ਦੂਜਾ ਸੂਆ ਇਹ ਸੂਈ ਆ। ਹਾਂਜੀ, ਦੂਜਾ ਸੂਆ ਇਹ ਸੂਈ ਆ, ਠੀਕ ਹੈ ਜੀ। ਆਹ ਵੇਖੋ, ਠੀਕ ਆ। ਸੋ ਛਿੱਗੀ ਆ।
ਮੂੰਹ ਛੇ ਦੰਦ ਜੀ।
ਸੋ ਚਵਾਈ ਆਪਣੇ ਉਹਨਾਂ ਭੈਣ ਭਰਾਵਾਂ ਨੂੰ ਦਿਖਾਵਾਂਗੇ ਜਿਹੜੇ ਕੋਈ ਵੀਰ ਦੂਰ ਨੇੜੇ ਨਹੀਂ ਆ ਸਕਦੇ।
ਹਾਂਜੀ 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 ਹਾਂਜੀ।
ਜਿਹੜਾ ਮੇਰਾ ਸੱਜਣ ਵੀਰ ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦਾ ਤੇ ਬਹੁਤ ਵਧੀਆ ਗੱਲ ਆ।
ਆ ਆ ਕੇ ਕਰੇ ਮੇਰਾ ਵੀਰ, ਵੰਗਾ ਥੱਲੇ ਲੈਂਦੀ ਆ ਜੀ।
ਲੱਤਾਂ ਤੇ ਨਾ।
ਹਾਂਜੀ ਹਾਂਜੀ, ਤੇ ਵੰਗਾ ਪਾ ਕੇ ਕਰਮ ਵਾਲੀ ਹਿਲਦੀ ਨਹੀਂ ਆ ਜੀ।
ਹਾਂ, ਲਓ ਵੀ ਬਾਕੀ ਥਣ ਵੇਖੋ ਤੁਸੀਂ, ਬਿਲਕੁਲ ਆਪਾਂ ਕਹਿ ਦਾਂਗੇ ਵੀ ਚੌਂ ਗੁੱਠਾਂ ਦੇ ਥਣ ਲੱਗਾ ਵੀ, ਕਾਫੀ ਸੋਹਣੀ ਸਪੇਸ ਵੰਡ ਤੇ, ਬਹੁਤ ਸੋਹਣਾ ਗੈਪ ਚਾਰੇ ਥਣਾਂ ਦਾ, ਠੀਕ ਹੈ ਜੀ।
ਵੇਖੋ ਲੇਵਾ ਲੱਗਾ ਸੰਧੂ ਸਾਹਿਬ।
ਸੋ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਕਿਲੋ ਤੋਂ ਸਟਾਰਟਿੰਗ ਕੀਤੀ ਆ।
ਹੋਇਆ ਵੀ ਕਰਮ ਵਾਲੀ ਠੰਡੀ ਤੇ ਕੋਈ ਕਾਲੀ ਪਕਾਉਣ ਦਾ ਪਤਾ ਨਹੀਂ ਗਾ, ਪਤਾ ਹੀ ਨਹੀਂ ਕੋਈ ਗੱਲ ਹੀ।
ਹਾਂ ਹਾਂ, ਥੋੜਾ ਵੰਗਾ ਜੂੜ ਜਿਹੜਾ ਦੋਸਤੋ ਥੱਲੇ ਲੈਂਦੀ ਆ, ਠੀਕ ਆ ਜੀ। ਵੰਗਾ ਜੂੜ ਜ਼ਰੂਰ ਲੈਂਦੀ ਆ। ਤੇ ਨਾਰਮਲੀ ਜਦੋਂ ਆਪਾਂ ਸਾਹੀਵਾਲ ਜਾਂ ਸਾਹੀਵਾਲ ਦੀ, ਹਾਂ
ਸੰਧੂ ਸਾਹਿਬ, ਸਾਹੀਵਾਲ ਤੁਹਾਨੂੰ ਪਤਾ ਇੰਨਾ ਕੁ ਫਿਰ ਕਰਦੀਆਂ ਹੁੰਦੀਆਂ ਇਹ ਤੇ। ਬਾਕੀ ਆ ਦੁੱਧ ਮੱਝ ਅੱਗਾ ਹੀ ਹੋਣਾ ਜੀ।
ਹਾਂ ਹਾਂ ਲਓ ਵੀ ਠੀਕ ਆ ਜੀ, ਮਗਰ ਵੱਛੀ ਆ ਗਈ ਆ, ਠੀਕ ਆ।
ਵੱਛੀ ਜੀ, ਵੱਛੀ ਪਿੱਛੇ ਦੇ।
ਹਾਂ, ਸੋ ਬਹਿਣੀ ਵਾਲੇ ਪਾਸਿਓਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਆਹ ਲਓ,
ਹਾਂਜੀ ਹਾਂਜੀ, ਵਿਖਾ ਦਿਓ ਜੀ।
ਆਹ ਲਓ ਜੀ। ਸੋ ਚਾਰੇ ਥਣ ਬਿਲਕੁਲ ਕੋਈ ਪੰਜਵੀਂ ਫੋਟ ਛਾਂਗ ਨਹੀਂ, ਠੀਕ ਆ ਜੀ। ਚਾਰੇ ਥਣ ਆਹ ਸਪੇਸ ਗੈਪ ਆ ਤੇ ਪੰਦਰਾਂ ਚੌਦਾਂ ਕਿਲੋ ਕਰਮਾਂ ਲਈ ਹਜੇ ਕੋਈ ਕੱਚਾ ਦੁੱਧ ਹੀ ਮੰਨ ਲਏ, ਠੀਕ ਆ ਜੀ। ਪੰਜਾਂ ਚੌਂ ਦਿਨਾਂ ਦੀ ਸੂਈ ਦੇ ਥੱਲੇ
ਦੁੱਧ ਸੰਧੂ ਸਾਹਿਬ ਵੀਹ ਕਿਲੋ ਚਵਾ ਜੂਗੀ, ਦੁੱਧ ਵੀਹ ਕਿਲੋ ਚਵਾ ਜੂਗੀ।
ਭਾਂਡਾ ਭੁੰਡਾ ਜਿੱਡਾ ਹੈਗਾ।
ਬੜਾ ਭਾਂਡਾ ਸੰਧੂ ਸਾਹਿਬ, ਚਲੋ ਵੀਹ ਕਿਲੋ ਲਾਗੇ ਬਨੇ ਚੱਲੂਗੀ, ਚੱਲੂਗੀ ਨਾ ਵੱਛੀ ਜਿੱਡਾ ਲੇਵਾ ਲੱਗਾ।
ਆ ਹਾਂ
ਹਾਂਜੀ
ਪਹਿਲੋਂ ਵੱਛੀ ਗਾਂ ਵੀਹ ਟੱਪੂਗੀ।
ਹਾਂ ਬਿਲਕੁਲ। ਲੈ ਨਿਸ਼ਾਨ ਵੀਰੇ, ਇਹਦਾ ਕੀ ਅੱਜ ਮੁੱਲ ਕਰਦੇ ਆ?
ਸੰਧੂ ਸਾਹਿਬ, ਮੁੱਲ ਇਹਦਾ ਸੱਤਰ ਵੀ ਕਰ ਲਈਏ ਥੋੜਾ, ਪਰ ਆਪਾਂ ਜਾਇਜ਼ ਲਈ ਜਾਇਜ਼ ਦੇ ਦੇਣੀ ਹੈ।
ਆ ਬਿਲਕੁਲ, ਹਾਂ, ਜਾਇਜ਼ ਤੋਂ ਜਾਇਜ਼
ਹਾਂਜੀ, ਬਾਹਠ ਹਜ਼ਾਰ ਮੁੱਲ ਕਰਦੇ ਆ, ਸੱਠ ਹਜ਼ਾਰ ਦੀ ਵੱਛੀ ਦੇ ਦਈਏ।
ਸੱਠ ਦੀ।
ਹੋਰ ਛੱਡ ਦਿੰਨੇ ਯਾਰ, ਉਨਾਹਠ ਹਜ਼ਾਰ ਦੀ ਦੇ ਦਾਂਗੇ।
ਤੇ ਖੁਸ਼ੀ ਆ ਤੁਹਾਡੇ ਨਾਲ ਹੀ ਆਪਾਂ ਵੀ ਜਿੰਨਾ ਵੀ ਭੈਣ ਭਰਾਵਾਂ ਦਾ ਮਾਣ ਤਾਨ ਕਰ ਸਕਦੇ ਉਹਨੇ ਕਰਕੇ ਦੇ ਦਈਏ।
ਹਾਂਜੀ ਸੰਧੂ ਸਾਹਿਬ, ਉਨਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਪਰ ਬਾਕੀ ਆਪਣੀ ਗਰੰਟੀ ਆ ਵੀ ਜ਼ਿਆਦਾ ਨਹੀਂ ਤੇ ਵੀਹਾਂ ਦੇ ਲਾਗੇ ਬਣੇ ਦੁੱਧ ਚੋਊਗੀ। ਪਹਿਲੇ ਸੂਏ ਦਾ ਰਿਕਾਰਡ ਜਿਹੜਾ ਵੱਛੀ ਦਾ ਸਤਾਰਾਂ ਅਠਾਰਾਂ ਕਿਲੋ ਦਾ ਏ, ਦੂਜੇ ਸੂਏ ਐਰਕਾਂ ਏ।
ਬਿਲਕੁਲ ਬਿਲਕੁਲ। ਬਾਕੀ ਇਹਨਾਂ ਵੀ ਹੁਣ ਪੰਜਾਂ ਚੌਂ ਪੰਜਾਂ ਦਿਨਾਂ ਦੀ ਸੂਈ ਹੈ ਤੇ ਲੇਵੇ ਤੇ ਕਿਹੜਾ ਭਲਾਉਣਾ ਵੀ ਨਿੱਗਰ ਲੇਵਾ।
ਹਾਂਜੀ, ਨਿੱਗਰ ਲੇਵਾ ਜੀ।
ਲਓ ਵੀ ਠੀਕ ਆ ਜੀ। ਸੋ ਨਿੱਗਰ ਲੇਵਾ ਤੇ ਬਾਕੀ ਵਿਖਾਲੇ ਵਖੂਲੇ ਤੋਂ ਤੁਸੀਂ ਜੱਜਮੈਂਟ ਕਰ ਹੀ ਜਾਣੀ ਆ।
ਤੇ ਦੁੱਧ ਚਵਾ ਦੂਗੀ।
ਬਾਕੀ ਪੂਰੀ ਚੋਣ ਦੇ ਵਿੱਚ ਪੂਰੀ ਠੰਡੀ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਵਿਖਾਵਾਂਗੇ ਚਵਾ ਕੇ। ਸਾਹੀਵਾਲ ਦਾ ਥੋੜਾ ਜਿਹਾ ਸ਼ੱਕ ਰਹਿੰਦਾ ਲੋਕਾਂ ਨੂੰ ਵੀ ਹੱਥ ਨਹੀਂ ਲਾਉਂਦੇ, ਆਪ ਨੂੰ ਥੋੜਾ ਜਿਹਾ ਹੁੰਦਾ ਹੈ ਵੀ ਗਾਂਹ ਕੰਮ ਕੁਮ ਕਰਨਾ ਕਿ ਛੱਡ ਛੁੱਟ ਨਾ ਮਾਰਦੇ, ਤੇ ਬਾਕੀ ਇਹ ਵੀ ਆਪਾਂ ਚਵਾ ਕੇ ਵਿਖਾਵਾਂਗੇ ਵੀਡੀਓ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਛੱਡ ਛੁੱਟ ਨਾ ਮਾਰੇ। ਲਓ ਵੀ ਚੱਡੇ ਲੇਵੇ ਦੀ ਤੁਸੀਂ ਦੇਖ ਲਈ ਆ, ਠੀਕ ਆ ਜੀ। ਭਾਂਡਾ ਭੁੰਡਾ ਤੁਸੀਂ ਵੇਖੋਗੇ, ਧੱਕ ਥੋੜੀ ਜਿਹੀ ਗਾਂਹ ਨੂੰ ਆ, ਧੱਕ ਥੋੜੀ ਗਾਂਹ ਨੂੰ, ਪਰ ਭਾਂਡਾ ਭੁੰਡਾ ਚੰਗਾ, ਉਮੀਦ ਕਰ ਸਕਦੇ ਆ ਚੰਗੀ।
ਆਹ ਵੱਛੀ ਜੀ, ਵੱਛੀ ਪਿੱਛੇ ਸ਼ਾਹੀ ਵਾਲੀ ਆ ਜੀ।
ਮਗਰ ਵੱਛੀ ਆ ਗਈ ਆ ਇੱਧਰ, ਆਹ ਵੇਖੋ ਜੀ, ਜਰਸੀ ਦੇ ਸਾਹੀਵਾਲ ਦਾ ਵਿੱਚ ਕ੍ਰੋਸ ਮਗਰ ਵੱਛੀ ਆ, ਬਹੁਤ ਵਧੀਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਬਹੁਤ ਸੋਹਣਾ ਤੋਹਫਾ ਤੁਹਾਨੂੰ ਚੀਜ਼ ਦਿਖਾਉਣੀ ਹੈ। ਵੱਛੀ ਆ ਵੀ ਬਹੁਤ ਸੋਹਣੀ ਆ, ਰੰਗ ਪ੍ਰਿੰਟ ਬਹੁਤ ਵੀਰ ਲਾਈਕ ਕਰਦੇ ਆ, ਵਾਈਟ ਰੰਗ ਦੇ ਵਿੱਚ ਵੱਛੀ ਆ।
ਸੰਧੂ ਸਾਹਿਬ, ਇਹ ਮੈਸੀ ਦੇ ਸੀਮਨ ਦੀ ਵੱਛੀ ਆ ਜੀ।
ਆਹ ਦੇਖੋ। ਅੱਛਾ ਜੀ, ਮੈਸੀ ਤੇ, ਠੀਕ
ਹਾਂਜੀ, ਮੈਸੀ ਦੇ ਸੀਮਨ ਦੀ ਵੱਛੀ ਆ ਜੀ।
ਸੋ ਸਭ ਚੰਗੀ ਆ ਜਿੰਨੀ ਵੀ ਆ, ਦੂਜੇ ਸੂਏ ਸੂਣਾ ਤੇ ਕੰਨੀ ਵਾਲੇ ਦੰਦ ਇਹਨੇ ਬਰਾਬਰ ਨਹੀਂ ਕੀਤਾ ਹਲੇ ਕਰਮ ਵਾਲੀ ਨੇ।
ਆ ਜੀ। ਹਾਂ ਹਾਂ ਠੀਕ ਆ,
ਪਹਿਲੇ ਸੂਏ ਕਰਮਾਂ ਵਾਲੀ ਨੇ ਚੌਵੀ ਪੱਚੀ ਕਿਲੋ ਦੁੱਧ ਚੋਇਆ ਜੀ।
ਠੀਕ ਆ। ਹਜੇ ਨਿਸ਼ਾਨ ਸਮਾਂ ਲੈਂਦੀ ਆ ਜੀ ਨਾ।
ਸੰਧੂ ਸਾਹਿਬ ਇਹਨੇ ਹਫਤਾ ਲਾਇਆ ਨਾ, ਇੱਧਰ ਦੇਖੋ ਢਿੱਲਾਂ ਚੈੱਕ ਕਰੋ ਜੀ।
ਹਾਂ ਲਓ ਵੀ ਹਫਤਾ ਅੱਠ ਦਿਨ ਹਜੇ ਕੱਢਦੀ ਆ।
ਬਾਕੀ ਸੀਲੀਆਂ ਵੇਖੋ, ਪੂਰੀ ਠੰਡੀ ਠੰਡੀ ਵੀ ਬੜੀ ਆ
ਲਓ ਜੀ ਕਰੋ ਚੈੱਕ, ਠੀਕ ਆ। ਢਿੱਲ ਢੁੱਲ ਚੱਡੇ ਲੇਵੇ ਦੇ ਵਿੱਚ ਕਾਫੀ ਆ, ਮੁੱਠੀ ਥਣ ਆ, ਬਾਕੀ ਉੱਪਰੋਂ ਬਿਲਕੁਲ ਸਟੇਟ ਫਲੈਟ ਆ, ਕੋਈ ਵੀਰ ਇਹ ਨਾ ਆਖੇ ਵੀ ਕੁੱਬ ਕਾਬਾ, ਬਿਲਕੁਲ ਉੱਪਰੋਂ ਐ ਪੱਧਰ
ਬਿਲਕੁਲ।
ਸਾਹਿਬ ਕਿਸੇ ਬੰਨੇ ਮੈਡ ਕੋ ਸੀਰੀ ਰਾਜੀ ਰੂਜੀ ਪੂਰੀ ਆ ਵੀ, ਰਾਜੀ ਰੂਜੀ ਪੂਰੀ ਆ ਜੀ।
ਆ। ਆਹ ਕਰੋ ਚੈੱਕ, ਠੀਕ ਆ ਜੀ। ਸੋ ਮੂੰਹ ਮੱਥੇ ਦੀ ਕਰੋ ਚੈੱਕ, ਬਿਲਕੁਲ ਬਗਲੇ ਵਰਗਾ ਰੰਗ ਆ ਚਿੱਟਾ, ਬਿਲਕੁਲ ਜਿਵੇਂ ਆਪਾਂ ਨੁਕਰੀ ਘੋੜੀ ਕਹਿੰਦੇ ਆ ਵੀ ਚਿੱਟੇ ਰੰਗ ਦੀ ਨੁਕਰੀ ਘੋੜੀ ਆ। ਨਿਸ਼ਾਨ ਇਸ ਵਾਰ ਫਿਰ ਦੂਜਾ ਸੂਆ ਆਪਣੇ ਕੋਲ ਹੁੰਦੀ ਆ, ਦੂਜਾ ਸੂਆ ਜੀ।
ਹਾਂਜੀ ਹਾਂਜੀ, ਦੂਜਾ ਸੂਆ ਸੰਧੂ ਸਾਹਿਬ ਸੂਣਾ ਜੀ ਇਹਨੇ।
ਆਹੋ ਚੱਲ ਮੈਂ ਪੁੱਛ ਕੇ ਤੁਹਾਨੂੰ ਦੱਸ ਦਿੰਦਾ।
ਬਾਕੀ ਬਣੂਗੀ ਥੱਲਿਓਂ ਬੜੀ ਹਨਾ, ਜਿੱਦਾਂ ਝੋਲਾ ਝਾਲਾ ਮੰਨੇ ਲੰਮਾ, ਮੰਨੇ ਚਾਰ ਦਸ ਕਦਮ ਇਹਨੂੰ ਲੰਮਾ ਤੋਰੀ ਭਰਾ, ਇਹਨੂੰ ਤੋਰ।
ਹਾਂਜੀ ਹਾਂਜੀ, ਬੜੀ ਸੰਧੂ ਸਾਹਿਬ ਖੁੱਲੂਗੀ ਹਲੇ ਵੱਛੀ, ਝੋਲਾ ਝਾਲਾ ਬੜਾ ਲੱਗਾ ਹਲੇ। ਵੇਖੋ ਸੰਧੂ ਸਾਹਿਬ ਥਣ ਵੇਖੋ ਲੱਗਾ, ਫਿਰ ਦੋਹਰਾ ਥਣ ਆਖੀਏ, ਦੋਹਰਾ ਥਣ ਹੀ ਲੱਗਾ ਜੀ ਕਰਮ ਵਾਲੀ ਨੂੰ।
ਹਾਂ ਹਾਂ ਲਓ ਵੀ ਬੱਚੀ ਸਾਰੀ ਬੇਕਮਾਲ ਆ, ਠੀਕ ਆ ਜੀ।
ਘੁਮਾ ਲਓ ਬੰਨੇ ਵੀਰ,
ਬਾਕੀ ਸੰਧੂ ਸਾਹਿਬ ਤੁਹਾਨੂੰ ਅੱਗੇ ਵੀ ਗੱਲਾਂ ਦੱਸੀਆਂ ਜੀ, ਦੇਖੋ ਆਹ ਚੀਜ਼ਾਂ ਨਹੀਂ ਹਰ ਘਰ ਲੱਭ ਜਾਂਦੀਆਂ।
ਆ
ਆਹ ਵੇਖੋ ਜਿੱਦਾਂ ਮਰਜ਼ੀ ਆ। ਲਓ ਜੀ, ਠੰਡੀ ਧੀਰੀ ਲਓ।
ਹਾਂ ਲਓ ਵੀ ਠੀਕ ਆ ਜੀ, ਜਾਂ ਮੋੜ ਲਾ ਮੰਨੇ ਬਾਈ, ਠੀਕ ਆ ਜੀ। ਸੋ ਸਫਾਈਆਂ ਸਫੂਈਆਂ ਵੱਛੀ ਤੇ ਹਵਾਨੇ ਚੱਡੇ ਤੇ ਬਹੁਤ ਆ, ਠੀਕ ਆ ਜੀ। ਜਿੰਨਾ ਵੀ ਇਹ ਸਾਫ ਸੁਥਰਾ ਲੇਵਾ, ਬਾਕੀ ਰਾਜੀ ਵੀ ਪੂਰੀ ਹੈ।
ਰਾਜੀ ਪੂਰੀ ਆ ਸੰਧੂ ਸਾਹਿਬ, ਘੁੱਸੀ ਕਿਸੇ ਬੰਨਿਓ ਨਹੀਂ ਵੱਛੀ ਹੈਗੀ।
ਹਾਂ
ਬਾਕੀ ਖੁੱਲੂਗੀ ਕਰਮ ਵਾਲੀ, ਹਲੇ ਤਾਰ ਚੜਾ ਕਰਨ ਦੀ ਆ ਵੀ ਗੱਭਣ ਆ।
ਹਾਂ ਹਾਂ ਲਓ ਵੀ ਹਜੇ ਦੋਸਤੋ ਸਹੀ ਹੈ ਜੇ ਆਰਾਮ ਨਾਲ ਇਹਨੇ ਕਰਮਾਂ ਵਾਲੀਆਂ ਦਿਨ ਲੈ ਜਾਂਦੇ ਅੱਠ ਸੱਤ ਦਿਨ ਮੰਨ ਕੇ ਕੋਈ ਸੱਜਣ ਵੀਰ ਆਪਣਾ ਸੌਦਾ ਕਰ ਲੇ।
ਵਿਚਕਾਰ ਹੀ ਬੰਦ ਕੋਈ ਨਹੀਂ,
ਮੰਨੇ ਬਾਈ ਇੱਕ ਵਾਰੀ ਗਾਂਹ ਜਾ ਕੇ ਨਾ ਮਾੜਾ ਫੇਸ ਇਹਦਾ ਇੱਕ ਵਾਰੀ ਐਨੂੰ ਕਰਕੇ ਦਿਖਾ ਦੇ ਫਿਰ।
ਗਾਂ ਸਿੱਧਾ ਕਰਦੇ, ਸਿੱਧਾ ਖੁਰਲੀ ਤੇ ਲਾਇਆ ਕੋਈ ਨਹੀਂ।
ਆਹ ਬੂਥੀ ਬਾਥੀ ਕਰੋ ਚੈੱਕ, ਠੀਕ ਆ ਜੀ।
ਸੰਧੂ ਸਾਹਿਬ ਥੋੜਾ ਜਿਹਾ ਨਾ ਵੱਛੀਆਂ ਫਾਰਮ ਚੋਂ ਲਈਆਂ ਤੇ ਝੱਬੂਆਂ ਦਾ ਬਾਹਲੀ ਔਲ ਕਰਦੀਆਂ, ਉਹਨਾਂ ਖੁੱਲੀਆਂ ਖੱਲੀਆਂ ਛੱਡੀਆਂ ਹੁੰਦੀਆਂ ਤੁਹਾਨੂੰ ਪਤਾ ਫਿਰ।
ਹਾਂ ਚੰਗੀ ਆ ਬੈੜ, ਬਹੁਤ ਵਧੀਆ, ਠੀਕ ਆ ਜੀ।
ਹਾਂਜੀ ਹਾਂਜੀ,
ਸੋ ਬਾਕੀ ਚਮਕ ਦਮਕ ਵਾਲੀ ਆ ਜਿੰਨੀ ਤੁਸੀਂ ਵੇਖੋਗੇ, ਬਿਲਕੁਲ ਪਿੰਡੇ ਪੁੰਡੇ ਦੀ ਕਰੋ ਚੈੱਕ, ਠੀਕ ਆ ਜੀ। ਨਿੱਗਰ ਪਿੰਡੇ ਦੇ ਵਿੱਚ ਆ। ਸੋ ਚੱਡਾ ਵੀ ਕਰਮਾਂ ਦੀ ਬਿਲਕੁਲ ਫਿਕਸ ਰੱਖੂਗੀ, ਕੋਈ ਢਲਕਵਾਂ ਟੁੱਟਵਾਂ ਚੱਡਾ ਨਹੀਂ ਹੋਊਗਾ।
ਚੱਲ ਕੋਣੀ ਕੋਈ ਵੀ ਸੰਧੂ ਸਾਹਿਬ। ਬਾਕੀ ਆ ਜਿੰਨੀਆਂ ਲੜਾਂ ਨਾ ਇਹ ਕੱਢਣੀਆਂ, ਸਾਰਾ ਬੈਗ ਹੀ ਚੱਡਾ ਬਣਾਉਂਗੀ।
ਹਾਂ ਹਾਂ
ਇੱਧਰ ਦੇਖੋ,
ਜਿੰਨੀ ਆਉਣੀ ਸੰਧਾ ਬੱਚੀ ਬੈਗ ਹੀ ਆਉਣੀ ਆ ਜੀ।
ਹਾਂ
ਬਾਕੀ ਥਣ ਵਿਖਾਓ, ਥਣ ਇਹ ਵੀ ਪੂਰਾ ਮੁੱਠੀ ਚਵਾਈਆ ਲੱਗਾ।
ਦੋਹਰਾ ਥਣ ਆਖੀਏ, ਦੋਹਰਾ ਥਣ ਵੀ ਲੱਗਾ ਇਹਨੂੰ ਸੰਧੂ ਸਾਹਿਬ।
ਬਸ ਬਸ ਜੀ।
ਹਾਂਜੀ ਹਾਂਜੀ
ਲਓ ਵੀ ਇਹ ਵੈੜ ਦੂਜਾ ਸੂਆ ਸੂਣ ਵਾਲੀ ਹੈ, ਕੰਨੀਆਂ ਬਰਾਬਰ ਕਰਦੀ ਹੈ।
ਹਾਂਜੀ, ਬਰਾਬਰ ਕਰਦੀ ਕੰਨੀਆਂ ਜੀ।
ਠੀਕ ਆ।
ਹਾਂਜੀ
ਲੈ ਵੀ ਨਿਸ਼ਾਨ ਹੈ, ਚਲੋ ਆਪਾਂ ਨੂੰ ਵੀ ਪਤਾ, ਬਾਕੀ ਵੇਖ ਕੇ ਭੈਣ ਭਰਾਵਾਂ ਨੂੰ ਵੀ ਪਤਾ ਲੱਗ ਜਾਣਾ ਵੀ ਅੱਠ ਸੱਤ ਕੁ ਦਿਨ ਸਾਂਭਣੀ ਸੂਤਨੀ ਕਿਸੇ ਵੀਰ ਨੇ।
ਹਾਂਜੀ ਹਾਂਜੀ, ਸਾਹਮਣੇ ਪੈਣੀ ਹੈ ਜੀ।
ਤੇ ਇਹ ਆਪਾਂ ਆਪਣੇ ਕਿੱਲੇ ਤੋਂ ਅੱਜ ਕਿੰਨੇ ਦੀ ਦੇ ਰਹੇ ਹਾਂ?
ਸੰਧੂ ਸਾਹਿਬ, ਜੇ ਹਿਸਾਬ ਨਾਲ ਬਾਹਰ ਮੁੱਲ ਹੋਇਆ ਜੀ ਤੇ ਕਰਦਾ ਲੱਖ ਹੀ ਕਰ ਲਈਏ, ਬਾਕੀ ਆਪਾਂ ਇਹਦਾ ਅਠਾਸੀ ਹਜ਼ਾਰ ਮੁੱਲ ਕਰਦੇ ਆ।
ਆ ਅਠਾਸੀ।
ਹਾਂਜੀ,
ਲੈਣ ਦੇਣ ਜਾਂ ਕਿੱਥੇ ਹੁੰਦਾ ਜੀ?
ਪਚਾਸੀ ਹਜ਼ਾਰ ਦੇ ਦਈਏ।
ਪਚਾਸੀ।
ਹਾਂਜੀ,
ਆਉਣ ਦੀ ਹੋਰ ਥੋੜਾ ਵਿੱਚੋਂ ਕਰ ਦਈਏ ਮਾਨਤਾਨ।
ਹਜ਼ਾਰ ਛੱਡ ਦਿੰਦੇ, ਚੁਰਾਸੀ ਹਜ਼ਾਰ ਦੇ ਦਈਏ, ਚੁਰਾਸੀ ਦੇ ਦਿੰਦੇ ਆ।
ਚੁਰਾਸੀ ਦੀ ਦੇ ਦਿਓ, ਚੁਰਾਸੀ ਦੀ ਦੇ ਦਿਓ ਮਾਲਕੋ।
ਸਾਢੇ ਤਿਰਾਸੀ ਹਜ਼ਾਰ ਦੀ ਵੱਛੀ ਦੇ ਦਾਂਗੇ, ਪੰਜ ਸੌ ਹੋਰ ਛੱਡ ਦਿੰਦੇ ਆ ਸੰਧੂ ਸਾਹਿਬ।
ਚਲੋ ਵੀ ਲਓ ਵੀ ਲੈਸ ਚੋਂ ਲੈਸ ਕਰਕੇ ਜਿੰਨਵੇਂ ਕਰਮਾਂ ਵਾਲੀ ਦੀ ਖਲੋਣੀ ਕਲਾਣੀ ਹੈ, ਵੇਖੋ ਚੱਡਾ ਕਰਮਾਂ ਵਾਲੀ ਪੂਰਾ ਭਰੂਗੀ ਬਿਲਕੁਲ ਪੱਟਾਂ ਦੇ ਸਣ ਦੇ ਵਿਚਕਾਰ।
ਹਾਂਜੀ
ਹਜੇ ਤਾਂ ਲਾਹੇ ਬਣਾਏ ਪਈ ਹੈ, ਤੁਸੀਂ ਮੰਨ ਸਕਦੇ ਵੀ ਸਟਾਰਟ ਹੀ ਹੋਈ ਹੈ ਜੇ, ਬਣੂਗੀ ਚੰਗੀ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ, ਬਣੂਗੀ ਪੂਰੀ।
ਠੀਕ ਹੈ ਜੀ, ਖੁੱਲੂਗੀ ਵੈੜ। ਬਾਕੀ ਮੇਰਾ ਭਰਾ ਸਵਾਦ ਉਦੋਂ ਆ ਜਾਊਗਾ ਜਦੋਂ ਹੋਰ ਪੂਰੀ ਤਿਆਰੀ ਤੇ ਆ ਗਈ ਤੇ ਜਦੋਂ ਕਰਮਾਂ ਵਾਲੀ ਠਈਏ ਤੇ ਹੋਈ।
ਹਾਂਜੀ ਹਾਂਜੀ ਹਾਂਜੀ, ਚਲੋ ਜੇ ਕਿਸੇ ਕਰਮਾਂ 'ਚ ਹੋਈ ਤੇ ਚੱਲ ਜੂਗੀ, ਜੇ ਨਾ ਹੋਈ ਤਾਂ ਅਗਲੀ ਵੀਡੀਓ ਤੇ ਵਿਖਾਵਾਂਗੇ, ਫੱਟਾ ਲਾਈ ਫਿਰੂਗੀ।
ਠੀਕ ਆ ਜੀ, ਹਾਂ
ਹਾਂਜੀ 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 ਵੀਰ ਜੀ,
ਬਿਲਕੁਲ ਬਿਲਕੁਲ, ਨਹੀਂ ਚੰਗੀ ਬਣਨੀ ਹੈ ਕਿ ਫੁੱਲਣਾ ਖਲਣਾ ਬੜਾ ਵੈੜ ਨੇ ਨਿਸ਼ਾਨ। ਤੇ ਲਓ ਵੀ ਭਰਾਵੋ ਪਾ ਲਿਓ ਹੱਥ ਜਿਹੜੇ ਮੇਰੇ ਵੀਰ ਨੇ ਕਿ ਡੇਅਰੀ ਪਰਪਸ ਵਾਸਤੇ ਖਰੀਦਣੀ ਆ, ਤੇ ਬਿਲਕੁਲ ਤੁਹਾਡੇ ਕੰਮ ਦੀ ਸ਼ੈ ਆ। ਬਾਕੀ ਬਹੁਤ ਵੀਰ ਲਾਈਕ ਕਰਦੇ ਆ ਰੰਗ ਪ੍ਰਿੰਟ ਨਸਲ ਬਰੀਡ ਦੇ ਵਿੱਚ ਇਸ ਤਰ੍ਹਾਂ ਦੀ ਵੈੜ। ਇਹ ਅੱਜ ਨਿਸ਼ਾਨ ਵੀਰ ਦੇ ਕੋਲੇ ਚਾਰ ਵੈੜਾਂ ਨੇ, ਠੀਕ ਹੈ, ਇੱਕ ਗੱਬਣ ਤੇ ਤਿੰਨ ਸੂਈਆਂ। ਇੱਧਰ ਜਿਹੜੀ ਸਾਹੀਵਾਲ ਤੁਹਾਨੂੰ ਵਿਖਾਈ ਹੈ ਡੇਅਰੀ ਪਰਪਸ ਵਾਸਤੇ ਵੀ ਬਹੁਤ ਵਧੀਆ। ਤੇ ਬਾਕੀ ਮੇਰਾ ਵੀਰ ਆਪਾਂ ਵਿੱਚ ਚਵਾਈ ਤੁਹਾਨੂੰ ਕਰਕੇ ਵਿਖਾਤੀ ਆ ਇਸ ਵੈੜ ਦੀਆਂ ਧਾਰਾਂ ਧੂਰਾਂ ਮਾਰ ਕੇ ਤਸੱਲੀ ਦੇ ਨਾਲ। ਥਣ ਤੁਹਾਨੂੰ ਬਹੁਤ ਸੋਹਣਾ ਚੰਗੇ ਨਖੇੜ ਤੇ ਆ, ਕੋਈ ਜੋੜਾ ਥਣ ਨਹੀਂਗਾ ਕਿਸੇ ਵੈੜ ਦਾ। ਇੱਕ
ਜਿੰਨੀਆਂ ਸੰਧੂ ਸਾਹਿਬ ਵੈੜਾਂ ਸਾਰੀਆਂ ਸੀਲ ਠੰਡੀਆਂ ਜੀ, ਇੱਕੋ ਸ਼ਾਹੀ ਵਾਲੀ ਵੰਗਾ ਲੈਂਦੀ ਆ, ਬਾਕੀ ਕੋਈ ਨਹੀਂ ਵੰਗਾ ਲੈਂਦੀ।
ਹਾਂ ਜਾਨ ਆਪਣੇ ਨੰਬਰ ਬੋਲਦੇ ਵੀਰੇ।
ਚੁਰਾਸੀ ਤਿੰਨ ਪਝੱਤਰ ਦੋ ਡਬਲ ਜ਼ੀਰੋ ਸੋਲਾਂ ਉਨਾਨਵੇਂ ਛਿਆਸੀ ਅਠਾਹਠ ਜ਼ੀਰੋ ਪੈਂਤੀ।
ਹਾਂ ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਅੱਜ ਨਗ ਨੇ ਨਿਸ਼ਾਨ ਦੇ ਕੋਲ, ਪਿੰਡ ਮਾਹਣੇ ਵਾਲੇ ਕੋਲ। ਤੇ ਆਹ ਵੈੜ ਜਿਹੜੀ ਬੜੀ ਤੁਹਾਨੂੰ ਖੂਬਸੂਰਤ ਪੂਰੀ ਖਬਰਦਾਰ ਦਿਖਾਈ ਆਪਾਂ। ਜੇਰ ਜੂਰ ਹਜੇ ਦੀ ਪੈਣੀ ਬਾਕੀ ਹੈ, ਕੋਈ ਡੇਢ ਡੇਢ ਦੋ ਘੰਟੇ ਡੇਢ ਦੋ ਘੰਟੇ ਦਾ ਸਮਾਂ ਹੋਇਆ ਹਜੇ ਇਹਨੂੰ ਸੂਈ ਨੂੰ। ਉਹ ਮੇਰਾ ਭਰਾ ਕੋਈ ਵੀ ਖਰੀਦਦਾਰੀ ਕਰਦਾ ਇੱਕ ਵੱਖਰੇ ਤੌਰ ਤੇ ਕਲਿੱਪ ਇਹਦਾ ਬਣਾ ਲਿਆ ਜਾਊਗਾ, ਠੀਕ ਆ ਜੀ, ਉਹ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਜੇਰ ਪ੍ਰੋਪਰ ਪੈਂਦੀ ਦਾ, ਬਾਕੀ ਥਣ ਚੱਡੇ ਵਾਲੀ ਆ ਵੈੜ, ਪਹਿਲੇ ਸੂਏ ਚੰਗਾ ਦੁੱਧ ਚਵਾ ਜੂਗੀ, ਠੀਕ ਆ। ਸੋ ਸਾਫ ਸੁਥਰੇ ਐਨੀਮਲ ਆ, ਉਮੀਦ ਕਰਦੇ ਆ ਭਰਾ ਦੇ ਪਸ਼ੂ ਪਸੰਦ ਆਏ ਹੋਣਗੇ ਤੇ ਵੀਡੀਓ ਮੇਰਾ ਵੀਰ ਜਰੂਰ ਸ਼ੇਅਰ ਕਰਿਆ ਕਰੋ, ਹੌਸਲਾ ਅਫਜ਼ਾਈ ਹੋ ਜਾਂਦੀ ਹੈ। ਪਸ਼ੂ ਵਪਾਰ ਦਾ ਕਿੱਤਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸੇ ਤਰ੍ਹਾਂ ਹੀ ਆਉਂਦੇ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।